ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਅਸੀਂ ਰੱਖੜੀ ਦਾ ਤਿਉਹਾਰ ਮਨਾਇਆ। ਇਹ ਸਾਡੀ ਭਾਣਜੀ ਸ਼ਰਨਦੀਪ ਕੌਰ ਰੱਖੜੀ ਲੈ ਕੇ ਪਹੁੰਚੇ ਹੋਏ ਨੇ ਤੇ ਹਰਜੋਤ ਦੇ ਰੱਖੜੀ ਬੰਨ੍ਹਣ ਦੀ ਤਿਆਰੀ ਕਰਦੇ ਹੋਏ, ਰੱਖੜੀ ਬੰਨ੍ਹਦੇ ਹੋਏ ਨਾਲ ਬੈਠੇ ਨੇ ਬੰਦਨਜੀਤ। ਹਰਜੋਤ ਦੀ ਨਿਗਾਹ ਟੋਕਰੀ ਵੱਲ ਹੈ। ਬੱਚਿਆਂ ਨੂੰ ਆਪਦੀਆਂ ਖਾਣ ਵਾਲੀਆਂ ਚੀਜ਼ਾਂ ਨਾਲ ਕਿੰਨਾ ਪਿਆਰ ਆ, ਵੇਖੋ ਮਠਿਆਈ ਵੱਲ ਨਹੀਂ ਦੇਖਦਾ, ਟੋਕਰੀ ਵੱਲ ਦੇਖਦਾ। ਦੂਜੇ ਹੱਥ ਤੇ ਬੰਦਨਜੀਤ ਨੇ ਵੀ ਰੱਖੜੀ ਬੰਨ੍ਹਤੀ, ਜਿਹੜੀ ਰੱਖੜੀ ਹਰਜੋਤ ਆਪ ਲਾਈਟ ਵਾਲੀ ਖਰੀਦ ਕੇ ਲੈ ਕੇ ਆਇਆ ਸੀ। ਤੇ ਲਓ ਜੀ, ਸ਼ਰਨਦੀਪ ਨੇ ਮੂੰਹ ਮਿੱਠਾ ਕਰਵਾਤਾ ਹਰਜੋਤ ਦਾ ਤੇ ਹਰਜੋਤ ਪੈਰ ਹਿਲਾ ਰਿਹਾ। ਬੰਦਨ ਨੇ ਵੀ ਮੂੰਹ ਮਿੱਠਾ ਕਰਵਾਤਾ। ਇਹ ਸ਼ਹਿਬਾਜ਼ ਅੱਜ ਪੱਗ ਬੰਨ੍ਹ ਕੇ ਬੈਠਾ ਹੋਇਆ। ਇਹ ਮੈਂ ਬੈਠਾ ਜੀ, ਯਾਨੀ ਕਿ ਮਨਪ੍ਰੀਤ ਸਿੰਘ। ਇਹ ਮੇਰਾ ਵੱਡਾ ਬ੍ਰਦਰ ਗੁਰਪ੍ਰੀਤ ਸੇਖੋਂ। ਤੇ ਇਹ ਨੇ ਸਾਡੀਆਂ ਭੈਣਾਂ ਅਮਨਦੀਪ ਤੇ ਪ੍ਰਵੀਨ। ਇਹ ਸਾਰੇ ਰੱਖੜੀ ਲੈ ਕੇ ਪਹੁੰਚੇ ਹੋਏ ਸੀ ਤੇ ਵਿਆਹ ਵਿਆਹ ਵਰਗਾ ਮਾਹੌਲ ਘਰ ਵਿੱਚ ਬਣਿਆ ਹੋਇਆ ਸੀ। ਹੁਣ ਵਾਰੀ ਆ ਗਈ ਜੀ ਸ਼ਹਿਬਾਜ਼ ਸੇਖੋਂ ਦੀ ਰੱਖੜੀ ਬਣਾਉਣ ਦੀ। ਇਸ ਟਾਈਮ ਨਾਲ ਹੀ ਸ਼ਹਿਬਾਜ਼ ਨਹਾ ਧੋ ਕੇ ਪੱਗ ਬੰਨ੍ਹ ਕੇ ਰੱਖੜੀ ਬਣਾਉਣ ਲਈ ਬੈਠ ਗਿਆ, ਹੱਸਦਾ ਤੇ ਦੋਨੋਂ ਭੈਣਾਂ ਕੋਲੋਂ ਰੱਖੜੀ ਗੁੱਟ ਤੇ ਬਣਵਾ ਰਿਹਾ। ਇੱਕ ਸਾਈਡ ਬੰਦਨਜੀਤ ਤੇ ਸ਼ਰਨਦੀਪ ਰੱਖੜੀ ਬੰਨ੍ਹ ਰਹੀਆਂ ਨੇ ਤੇ ਫਿਰ ਸ਼ਹਿਬਾਜ਼ ਦਾ ਮੂੰਹ ਮਿੱਠਾ ਕਰਵਾਊ ਸ਼ਰਨਦੀਪ। ਲਓ ਜੀ, ਸ਼ਹਿਬਾਜ਼ ਦਾ ਮੂੰਹ ਮਿੱਠਾ ਹੋ ਗਿਆ। ਹੁਣ ਵਾਰੀ ਆ ਗਈ ਬੰਦਨਜੀਤ ਦੀ। ਬੰਦਨਜੀਤ ਦੇਖੀ ਦੋ ਵਾਰਾਂ ਮੂੰਹ ਮਿੱਠਾ ਕਰਵਾਊ ਜੀ ਸ਼ਹਿਬਾਜ਼ ਦਾ। ਲਓ, ਪਹਿਲਾਂ ਫੋਟੋ ਖਿਚਵਾਉਂਦਾ ਜੀ, ਖਾ ਲਾ, ਫਿਰ ਮੂੰਹ ਮਿੱਠਾ ਕਰਵਾਊਗੀ। ਉਹ ਬੰਦਨ ਨੇ ਫੇਰ ਖਵਾ ਦੇਣਾ। ਬਾ ਹੁਣ ਬਾਜ ਨੂੰ ਫੜਾ ਦੇਣਾ ਵੀ ਲੈ ਵੀ ਸਾਰਾ ਹੀ ਛਕ ਲਾ। ਚਲੋ ਜੀ, ਇਹਨਾਂ ਦੀ ਰਸਮ ਪੂਰੀ ਹੋਈ। ਇਹ ਮੇਰੇ ਵੱਡੇ ਬ੍ਰਦਰ ਗੁਰਪ੍ਰੀਤ ਸਿੰਘ ਸੇਖੋਂ ਤੇ ਉਹਨਾਂ ਦੀ ਵਾਈਫ, ਯਾਨੀ ਕਿ ਮੇਰੀ ਭਾਬੀ ਹਰਮਨਦੀਪ ਤੇ ਰੱਖੜੀ ਬੰਨ੍ਹਦੀ ਹੋਈ ਸਾਡੀ ਭੈਣ ਅਮਨਦੀਪ।
ਨੇ ਰੱਖੜੀ ਬੰਨੀ ਸਾਡੇ ਵੱਡੇ ਭਰਾ ਨੂੰ, ਨਾਲ ਭਾਬੀ ਜੀ ਖੜ੍ਹੇ ਨੇ। ਲਓ ਜੀ, ਫਿਰ ਮੂੰਹ ਮਿੱਠਾ ਕਰਵਾ ਦਿੱਤਾ ਤੇ ਫਿਰ ਪਿਆਰ ਦੇਤਾ ਵੀ ਵੱਡੀ ਸਾਰੀ ਉਮਰ ਹੋਵੇ। ਫਿਰ ਵਾਰੀ ਆ ਗਈ ਸਾਡੀ ਭਾਬੀ ਦੀ। ਜਿੱਥੇ ਸਾਡੀਆਂ ਭੈਣਾਂ ਸਾਡੇ ਲਈ ਰੱਖੜੀ ਲੈ ਕੇ ਆਈਆਂ, ਉੱਥੇ ਆਪਣੀਆਂ ਭਰਜਾਈਆਂ ਲਈ ਗਾਨੇ ਵੀ ਲੈ ਕੇ ਆਈਆਂ। ਤੇ ਸਾਡੀ ਭਾਬੀ ਦੇ ਗਾਨਾ ਬੰਨ੍ਹਿਆ। ਇਹ ਚੀਜ਼ਾਂ ਨਾਲ ਮੋਹ ਪਿਆਰ ਵੱਧਦਾ ਅਤੇ ਬਣਦਾ ਮਾਣ ਸਨਮਾਨ ਭਰਜਾਈਆਂ ਨੂੰ ਵੀ ਦਿੱਤਾ ਗਿਆ। ਲਓ ਜੀ, ਮੂੰਹ ਮਿੱਠਾ ਕਰਵਾਇਆ ਗਿਆ ਅਤੇ ਪਿਆਰ ਦਿੱਤਾ ਗਿਆ। ਹੁਣ ਸਾਡੀ ਵੱਡੀ ਭੈਣ ਫੋਟੋ ਕਰਵਾਊਗੀ, ਪਹਿਲਾਂ ਮੇਰੇ ਵੱਡੇ ਬ੍ਰਦਰ ਨਾਲ ਅਤੇ ਭਾਬੀ ਨਾਲ। ਇਹ ਪ੍ਰਵੀਨ ਵੱਡੀ ਭੈਣ ਇਹ ਰੱਖੜੀ ਨਹੀਂ ਲੈ ਕੇ ਆਈ ਸੀ, ਇਹ ਕਹਿੰਦੀ ਮੈਂ ਅਗਲੀ ਵਾਰ ਲੈ ਕੇ ਆਉਂਗੀ ਰੱਖੜੀ। ਅਤੇ ਫੋਟੋ ਚਲੋ ਕਰਵਾ ਲਈ ਅਸੀਂ, ਰਸਮ ਪੂਰੀ ਕਰ ਲਈ। ਲਓ ਜੀ, ਹੁਣ ਵਾਰੀ ਆ ਗਈ ਜੀ ਮੇਰੀ, ਅਤੇ ਨਾਲ ਬੈਠੇ ਨੇ ਮੇਰੀ ਵਾਈਫ ਵੀਰਪਾਲ ਕੌਰ। ਅਤੇ ਪਹਿਲਾਂ ਭੈਣ ਨੇ ਮੇਰੇ ਰੱਖੜੀ ਬੰਨ੍ਹੀ ਅਤੇ ਮੂੰਹ ਮਿੱਠਾ ਕਰਵਾਇਆ, ਅਤੇ ਫਿਰ ਵਾਰੀ ਆ ਗਈ ਵੀਰਪਾਲ ਦੀ, ਪਿਆਰ ਦਿੱਤਾ ਅਤੇ ਫਿਰ ਵੀਰਪਾਲ ਦੇ ਗਾਨਾ ਬੰਨ੍ਹਿਆ। ਫਿਰ ਵੀਰਪਾਲ ਦੇ ਗਾਨਾ ਬੰਨ੍ਹ ਕੇ ਫਿਰ ਵੀਰਪਾਲ ਨੂੰ ਪਿਆਰ ਦਿੱਤਾ। ਅਤੇ ਇਸ ਤਰ੍ਹਾਂ ਅਸੀਂ ਰੱਖੜੀ ਦਾ ਤਿਉਹਾਰ ਸਾਰਿਆਂ ਨੇ ਰਲ ਮਿਲ ਕੇ ਮਨਾਇਆ। ਲਓ ਜੀ, ਮੂੰਹ ਮਿੱਠਾ ਕਰਵਾਤਾ ਅਤੇ ਪਿਆਰ ਦੇਤਾ। ਫਿਰ ਵਾਰੀ ਆ ਗਈ ਸਾਡੇ ਬੰਦਨਜੀਤ ਸੇਖੋਂ ਦੀ, ਅਤੇ ਸਾਡੀ ਭਾਣਜੀ ਸ਼ਰਨਦੀਪ ਨੇ ਬੰਦਨਜੀਤ ਨੂੰ ਵੀ ਗਾਨਾ ਬੰਨ੍ਹਤਾ।
ਲਓ ਜੀ, ਗਾਨਾ ਬੰਨ੍ਹ ਕੇ ਫਿਰ ਬੰਧਨਜੀਤ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਤਰ੍ਹਾਂ ਅਸੀਂ ਫਿਰ ਇਹਨਾਂ ਦੋਵਾਂ ਭੈਣਾਂ ਨੇ ਫੋਟੋ ਕਰਵਾ ਲਈ। ਲਓ ਜੀ, ਹੁਣ ਵਾਰੀ ਆ ਗਈ ਟੋਕਰੀ ਦੀ, ਜਿਹਦਾ ਬੱਚਿਆਂ ਨੂੰ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀ। ਤੇ ਫਿਰ ਬੰਧਨਜੀਤ ਨੇ ਟੋਕਰੀ ਖੋਲ੍ਹ ਲਈ ਤੇ ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ। ਤੇ ਸਾਡੇ ਹਰਜੋਤ ਦਾ ਧਿਆਨ ਇਸ ਟਾਈਮ ਪੂਰਾ ਟੋਕਰੀ 'ਚ ਆ ਵੀ ਜਿਸ ਟਾਈਮ ਖੁੱਲ੍ਹੀ ਤੇ ਸਭ ਤੋਂ ਮਨਪਸੰਦ ਚੀਜ਼ ਚੱਕੀ ਜਾਵੇ। ਵਿੱਚ ਇੱਕ ਸਾਈਕਲ ਆ ਜੀ, ਉਹਦੀ ਨਿਗਾਹ, ਉਹਦੇ 'ਤੇ ਨਿਗਾਹ ਹਰਜੋਤ ਦੀ। ਦੇਖਿਓ ਇਹ ਸਾਈਕਲ, ਉਹ ਸਾਈਕਲ ਚੱਕ ਲਿਆ ਸੀ ਭੈਣ ਨੇ, ਫਿਰ ਹਰਜੋਤ ਨੂੰ ਦੇਤਾ। ਇਹਦੇ ਟਾਇਰਾਂ 'ਚ ਮਿੱਠੀਆਂ ਗੋਲੀਆਂ ਨੇ। ਲਓ ਜੀ, ਵਾਰੀ ਆ ਗਈ ਸਾਡੇ ਬਾਪੂ ਦੀ ਤੇ ਬਾਪੂ ਦੇ ਰੱਖੜੀ ਬੰਨ੍ਹੀ ਭੈਣ ਅਮਨਦੀਪ ਨੇ। ਤੇ ਮੂੰਹ ਮਿੱਠਾ ਕਰਵਾਇਆ। ਫਿਰ ਬਾਪੂ ਜੀ ਨੇ ਧੀਆਂ ਨੂੰ ਮਾਨ ਸਨਮਾਨ ਦਿੱਤਾ। ਠੀਕ ਆ ਵੀਰ ਜੀ, ਇਸ ਤਰ੍ਹਾਂ ਅਸੀਂ ਰੱਖੜੀ ਦਾ ਤਿਉਹਾਰ ਮਨਾਇਆ। ਤੇ ਆਪਾਂ ਚੈਨਲ ਬਣਾਇਆ ਜੀ YouTube 'ਤੇ, Harjot vloge ਸੁਲਹਾਣੀ ਵਾਲੇ, ਸੇਖੋਂ ਸੁਲਹਾਣੀ ਵਾਲੇ। ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਸਾਨੂੰ ਦੱਸੋ ਵੀ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਇਹ ਸਾਡੇ ਵੱਡੇ ਭਾਈਆ ਨੇ ਮੁੱਦਕੀ ਸ਼ਹਿਰ ਤੋਂ। ਹੁਣ ਅਸੀਂ ਤੁਹਾਨੂੰ ਛੋਟੇ ਭਾਈਆ ਦੇ ਵੀ ਦਰਸ਼ਨ ਕਰਵਾਵਾਂਗੇ, ਜੋ ਫਿਰੋਜ਼ਪੁਰ ਤੋਂ ਨੇ, ਚੱਕ ਰਾਉਕੇ ਤੋਂ, ਬਾਰਡਰ ਏਰੀਏ ਦੇ। ਇਹ ਨੇ ਸਾਡੇ ਛੋਟੇ ਭਾਈ ਆ ਜੀ। ਠੀਕ ਆ ਜੀ, ਧੰਨਵਾਦ ਸਾਰਿਆਂ ਦਾ ਸਾਡੀਆਂ ਵੀਡੀਓ ਵੇਖਣ ਲਈ। ਕਿ ਬਾਏ, thank you.